ਸਮੂਹ ਮੁਲਾਜ਼ਮਾਂ ਦਾ ਅਤੇ ਪੈਨਸ਼ਨਰਾਂ ਦਾ ਆਪਣੀ ਵੀਡੀਓ ਵਿੱਚ ਇੱਕ ਵਾਰੀ ਫੇਰ ਸਵਾਗਤ ਹੈ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਤੁਹਾਡੇ ਲਈ, ਇੱਕ ਕੈਂਪ ਬਾਰੇ ਹੈ, ਜਿਹੜਾ ਕਿ ਜ਼ਿਲ੍ਹਾ ਪੱਧਰ ਤੇ ਲੱਗ ਰਿਹਾ ਹੈ। ਕਾਫੀ ਇੰਪੋਰਟੈਂਟ ਹੈ, ਇਸੇ ਲਈ ਆਪਾਂ ਵੀਡੀਓ ਬਣਾ ਰਹੇ ਵੀ ਤੁਹਾਨੂੰ ਇਨਫੋਰਮੇਸ਼ਨ ਮਿਲ ਜੇ ਵੀ ਕਦੋਂ ਇਹ ਕੈਂਪ ਲੱਗਣਾ ਹੈ। ਤਾਂ ਡੇਟਾਂ ਨੇ ਤੇਰਾਂ, ਚੌਦਾਂ ਤੇ ਪੰਦਰਾਂ ਨੂੰ। ਕੀ ਕੁਛ ਹੈ ਇਸ ਕੈਂਪ ਦੇ ਵਿੱਚ, ਆਪਾਂ ਗੱਲ ਕਰਦੇ ਹਾਂ। ਇਹ ਸਾਰੇ ਖਜ਼ਾਨੇ ਅਫਸਰਾਂ ਨੂੰ ਜਾਰੀ ਹੋਇਆ ਹੈ, ਤਰਨ ਤਾਰਨ ਤੋਂ ਬਿਨਾਂ, ਕਿ ਤਰਨ ਤਾਰਨ ਦੇ ਵਿੱਚ ਇਲੈਕਸ਼ਨ ਆ, ਬਾਈ ਇਲੈਕਸ਼ਨ I think so, ਉਹਦੇ ਕਰਕੇ ਇੱਥੇ ਬਾਅਦ ਚ ਹੋਊਗਾ। ਤਾਂ ਸਮਝੀਏ ਆਪਾਂ ਗੱਲ ਕੀ ਹੈ। ਕਹਿੰਦੇ ਤਿੰਨ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਪੈਨਸ਼ਨ seva portal ਲਾਗੂ ਕੀਤਾ ਜਾ ਚੁੱਕਿਆ ਹੈ। ਆਪਾਂ ਇੱਕ ਵੀਡੀਓ ਵੀ ਪਾਈ ਸੀ, ਜਿਹਦੇ ਵਿੱਚ ਤੁਹਾਨੂੰ ਦੱਸਿਆ ਸੀ ਵੀ ਜਿਹੜੇ ਤੁਹਾਡੇ ਲਾਈਫ ਸਰਟੀਫਿਕੇਟ ਨੇ, ਉਹ ਹੁਣ ਆਨਲਾਈਨ ਹੀ ਲਿਆ ਜਾ ਕਰਨੇ, ਆਫਲਾਈਨ ਬੰਦ ਕਰ ਰਹੇ ਨੇ ਹੌਲੀ ਹੌਲੀ। ਤਾਂ ਉਹਦੀ ਲਗਾਤਾਰਤਾ ਦੇ ਵਿੱਚ ਹੀ ਹੈ। ਗਿਆਰਾਂ ਤਰੀਕ, ਮਤਲਬ ਭਾਵ ਅੱਜ ਇਹ ਜਿੱਦੇ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ, ਜਾਰੀ ਹੋਇਆ ਲੈਟਰ। ਇਹਦੇ ਰਾਹੀਂ ਲਾਈਫ ਸਰਟੀਫਿਕੇਟ ਤੋਂ ਬਿਨਾ ਹੋਰ ਮੋਡਿਊਲ ਵੀ ਨੇ ਇਹਦੇ ਵਿੱਚ। ਮਹੀਨਾਵਾਰ ਪੈਨਸ਼ਨ ਦੀ ਕਾਊਂਟਿੰਗ, ਈਪੀਪੀਓ ਪੈਨਸ਼ਨ ਡਾਟਾ, ਕੋਈ ਸ਼ਿਕਾਇਤ ਨਿਵਾਰਨ ਹੈ, ਸੈਂਕਸ਼ਨ ਮੋਡਿਊਲ ਨੇ, ਉਹਨਾਂ ਦਾ ਵੀ ਉਪਬੰਧ ਕੀਤਾ ਗਿਆ। ਇੱਥੇ ਇਹ ਵੀ ਦੱਸਿਆ ਜਾਂਦਾ ਕਿ ਜੀਵਨ ਪ੍ਰਮਾਣ ਪੱਤਰ ਦੀ ਪੈਨਸ਼ਨ seva portal ਨਾਲ ਇੰਟੀਗ੍ਰੇਸ਼ਨ ਮੁਕੰਮਲ ਕੀਤੀ ਜਾ ਚੁੱਕੀ ਹੈ। ਮਤਲਬ ਜਿਹੜਾ ਤੁਹਾਡਾ ਲਾਈਫ ਸਰਟੀਫਿਕੇਟ ਆ, ਉਹਦਾ ਪੈਨਸ਼ਨ seva portal ਦੇ ਨਾਲ ਇੰਟੀਗ੍ਰੇਸ਼ਨ ਕਰਤੀ ਤੇ ਹਰੇਕ ਪੈਨਸ਼ਨਰ ਹੈ ਜਾਂ ਫੈਮਿਲੀ ਪੈਨਸ਼ਨਰ ਹੈ, ਉਹਨਾਂ ਦੇ ਨਾਲ E K Y C, know your customer, electronically ਉਹ ਵੀ ਕਰਵਾਇਆ ਜਾਣਾ ਲਾਜ਼ਮੀ ਹੈ। ਕਹਿੰਦੇ ਦਫ਼ਤਰ ਦੇ ਕੁਝ ਧਿਆਨ ਚ ਆਇਆ। ਦਫ਼ਤਰ ਕਿਹੜਾ? ਜਿਹੜਾ ਉੱਪਰ ਲੈਟਰ ਜਾਰੀ ਕਰ ਰਿਹਾ, ਖਜ਼ਾਨਾ ਤੇ ਲੇਖਾ ਸ਼ਾਖਾ, ਵਿੱਤ ਤੇ ਯੋਜਨਾ ਭਵਨ, ਕਿ ਜਿਹੜੇ ਪੈਨਸ਼ਨ ਡਿਸਬਰਸਿੰਗ ਬੈਂਕ ਨੇ, ਉਹਨਾਂ ਵੱਲੋਂ ਜਿਹੜਾ ਲਾਈਫ ਸਰਟੀਫਿਕੇਟ ਹੈ ਜਾਂ ਜੀਵਨ ਪ੍ਰਮਾਣ ਪੱਤਰ ਰਾਹੀਂ ਜਦੋਂ ਅਪਲੋਡ ਕਰਦੇ ਨੇ, ਤਾਂ ਉਹ ਈ ਕੇ ਵਾਈ ਸੀ ਨਹੀਂ ਕਰ ਰਹੇ। ਤਾਂ ਇਹਨਾਂ ਨੇ ਸੋਚਿਆ ਵੀ ਤੇਰਾਂ, ਚੌਦਾਂ, ਪੰਦਰਾਂ ਨੂੰ, ਤੇਰਾਂ ਗਿਆਰਾਂ ਤੋਂ ਪੰਦਰਾਂ ਗਿਆਰਾਂ, ਪਾ ਪਰਸੋਂ ਤੋਂ ਲੈ ਕੇ ਅਗਲੇ ਦੋ ਦਿਨ ਲਗਾਤਾਰ ਪੈਨਸ਼ਨਰ ਸੇਵਾ ਮੇਲਾ ਆਯੋਜਿਤ ਕੀਤਾ ਜਾਣਾਗਾ। ਕਿੱਥੇ ਕੀਤਾ ਜਾਣਾ, ਉਹ ਵੀ ਆਪਾਂ ਅੱਗੇ ਗੱਲ ਕਰਦੇ ਹਾਂ। ਅਤੇ ਪੈਨਸ਼ਨਰਾਂ ਨੂੰ ਪੈਨਸ਼ਨ seva portal ਦੀ ਸੁਵਿਧਾ ਸੰਬੰਧੀ ਜਾਗਰੂਕ ਉੱਥੇ ਤੁਹਾਨੂੰ ਕੀਤਾ ਜਾਣਾਗਾ। ਪੈਨਸ਼ਨਰ seva portal ਨੂੰ ਪੂਰੀ ਤਰ੍ਹਾਂ ਸਫਲ ਬਣਾਉਣ ਲਈ ਕੁਝ ਹਦਾਇਤਾਂ ਵੀ ਜਾਰੀ ਕੀਤੀਆਂ ਨੇ।
ਜ਼ਿਲ੍ਹਾ ਪੱਧਰ ਤੇ ਲੋਕਲ ਪੈਨਸ਼ਨਰ ਐਸੋਸੀਏਸ਼ਨ ਨਾਲ ਤਾਲਮੇਲ ਕਰਦੇ ਹੋਏ ਲੋਹੜੀ ਦਾ ਪ੍ਰਚਾਰ ਕਰਨ ਲਈ ਕਿਹਾ, ਤਾਂ ਜੋ ਵੱਧ ਤੋਂ ਵੱਧ ਪੈਨਸ਼ਨਰ ਇਸ ਮੇਲੇ ਦਾ ਲਾਭ ਚੱਕ ਸਕਣ। ਉਸੇ ਕਰਕੇ ਆਪਾਂ ਵੀਡੀਓ ਵੀ ਪਾ ਰਹੇ ਹਾਂ। ਸੰਬੰਧਿਤ ਜ਼ਿਲ੍ਹਾ ਖਜ਼ਾਨਾ ਦਫ਼ਤਰਾਂ ਵੱਲੋਂ ਤਿੰਨ ਤਿੰਨ ਅਧਿਕਾਰੀ ਜਾਂ ਕਰਮਚਾਰੀਆਂ ਦੀ ਡਿਊਟੀ ਲਾਉਣ ਲਈ ਵੀ ਕਿਹਾ ਗਾ। ਪੈਨਸ਼ਨ ਡਿਸਬਰਸਿੰਗ ਬੈਂਕਾਂ ਨਾਲ ਵੀ ਤਾਲਮੇਲ ਕਰਨ ਨੂੰ ਕਿਹਾ, ਤਾਂ ਕਿ ਬੈਂਕਾਂ ਦੇ ਜਿਹੜੇ ਨੁਮਾਇੰਦੇ ਨੇ ਉਹ ਵੀ ਇਸ ਮੇਲੇ ਦੇ ਵਿੱਚ ਤੁਹਾਡੀ ਸਹੂਲਤ ਲਈ ਆ ਸਕਣ। ਪੈਨਸ਼ਨਰਾਂ ਦੇ ਬੈਠਣ ਲਈ ਕੁਰਸੀਆਂ, ਟੈਂਟ ਆਦਿ ਲਈ ਵੀ ਕਿਹਾ ਗਾ। ਇਸ ਮੇਲੇ ਦੇ ਪ੍ਰਚਾਰ ਹਿੱਤ ਬੈਨਰ ਵੀ ਤਿਆਰ ਕਰਨ ਨੂੰ ਕਿਹਾ। ਠੀਕ ਹੈ, ਉਹ ਚਲੋ ਤੁਹਾਡਾ ਕੰਮ ਨਹੀਂ, ਤੁਹਾਡਾ ਕੰਮ ਤਾਂ ਇਹੀ ਹੈ ਵੀ ਇੱਕ ਵਾਰੀ ਇਸ ਮੇਲੇ 'ਚ ਜਾਣਾ ਤੇਰਾਂ ਗਿਆਰਾਂ ਤੋਂ ਪੰਦਰਾਂ ਗਿਆਰਾਂ ਤੱਕ। ਇਸੇ ਦੀ ਲਗਾਤਾਰਤਾ ਦੇ ਵਿੱਚ ਇੱਕ ਲੈਟਰ ਵੀ ਜਾਰੀ ਹੋਇਆ, ਜਿਵੇਂ ਜ਼ਿਲ੍ਹਾ ਖਜ਼ਾਨਾ ਅਫਸਰ ਬਰਨਾਲਾ ਵੱਲੋਂ ਜਾਰੀ ਹੋਇਆ, ਪੈਨਸ਼ਨਰ seva portal ਸੰਬੰਧੀ ਜਾਗਰੂਕਤਾ ਲਈ ਜ਼ਿਲ੍ਹਾ ਪੱਧਰ ਤੇ ਕੈਂਪ ਲਗਾਉਣ ਬਾਰੇ। ਤਾਂ ਇਹਨਾਂ ਨੇ ਇਸੇ ਲੈਟਰ ਦਾ ਹਵਾਲਾ ਦਿੱਤਾ ਗਾ ਜਿਹੜਾ ਆਪਾਂ ਉੱਪਰ ਦੇਖਿਆ ਸੀ। ਤਾਂ ਜ਼ਿਲ੍ਹਾ ਖਜ਼ਾਨਾ ਅਫਸਰਾਂ ਵਿੱਚ ਦਫ਼ਤਰਾਂ ਵਿੱਚ ਤੇਰਾਂ, ਚੌਦਾਂ ਅਤੇ ਪੰਦਰਾਂ ਨੂੰ ਪੈਨਸ਼ਨ ਸੇਵਾ ਮੇਲਾ ਤਹਿਤ ਜ਼ਿਲ੍ਹਾ ਖਜ਼ਾਨਾ ਦਫ਼ਤਰ ਬਰਨਾਲਾ ਵਿਖੇ ਵੀ ਮੇਲਾ ਲਾਇਆ ਜਾ ਰਿਹਾ ਹੈ। ਇੱਥੇ ਪਹੁੰਚ ਕੇ ਪੈਨਸ਼ਨਰਾਂ ਨੂੰ ਪੈਨਸ਼ਨ seva portal ਅਧੀਨ ਹਰੇਕ ਪੈਨਸ਼ਨਰ ਤੇ ਫੈਮਿਲੀ ਪੈਨਸ਼ਨਰ ਦਾ ਈ ਕੇ ਵਾਈ ਸੀ ਕਰਵਾਇਆ ਜਾਣਾ ਲਾਜ਼ਮੀ ਹੈ। ਤੋ ਆਪ ਜੀ ਨੂੰ ਅਪੀਲ ਹੈ ਕਿ ਪੈਨਸ਼ਨਰ ਮੇਲੇ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਈ ਕੇ ਵਾਈ ਸੀ ਕਰਵਾਈ ਜਾਵੇ, ਤਾਂ ਜੋ ਭਵਿੱਖ ਵਿੱਚ ਪੈਨਸ਼ਨ ਜਾਂ ਪੈਨਸ਼ਨ ਨਾਲ ਸੰਬੰਧਿਤ ਕੋਈ ਵੀ ਲਾਭ ਨੇ ਤੁਹਾਨੂੰ ਕੋਈ ਔਕੜ ਨਾ ਪੇਸ਼ ਆਵੇ। ਤਾਂ ਵੱਧ ਤੋਂ ਵੱਧ ਤੁਸੀਂ ਨੇ ਜਾਣਾ ਹੈ ਤੇ ਲਾਭ ਲੈਣਾ ਇਸ ਚੀਜ਼ ਦਾ। ਤੇ ਕੀ ਨਾਲ ਲੈ ਕੇ ਆਉਣਾ ਹੈ? ਪੀ ਪੀ ਓ ਦੀ ਕਾਪੀ, ਜਿਹੜੀ ਤੁਹਾਡੀ ਇੱਕ ਪੈਨਸ਼ਨ ਦੀ ਜਿਹੜੀ ਕਾਪੀ ਮਿਲੀ ਵੀ ਉਹ ਵਾਲੀ, ਆਧਾਰ ਕਾਰਡ, you I D ਕਹਿ ਲੈਂਦੇ ਆਪਾਂ ਜਾਂ ਆਧਾਰ ਕਾਰਡ ਪੰਜਾਬੀ 'ਚ, ਤੇ ਆਧਾਰ ਕਾਰਡ ਦੇ ਨਾਲ ਜਿਹੜਾ ਤੁਹਾਡਾ ਮੋਬਾਇਲ ਅਟੈਚ ਹੈ, ਜਿਹੜੇ ਦੇ ਉੱਤੇ ਆਧਾਰ ਕਾਰਡ ਦਾ ਓ ਟੀ ਪੀ ਜਾਂਦਾ, ਉਹ ਵਾਲਾ ਮੋਬਾਈਲ, ਇਹ ਵੀ ਨਾਲ ਲੈ ਕੇ ਜਾਣਾ। ਤਿੰਨ ਚੀਜ਼ਾਂ ਨੇ, ਪੀ ਪੀ ਓ ਦੀ ਕਾਪੀ, ਆਧਾਰ ਕਾਰਡ ਤੇ ਇੱਕ ਮੋਬਾਈਲ। ਸਮੂਹ ਡੀ ਡੀ ਓ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਅਧੀਨ ਕੰਮ ਕਰ ਚੁੱਕੇ ਪੈਨਸ਼ਨਰ, ਫੈਮਿਲੀ ਪੈਨਸ਼ਨਰ ਨੂੰ ਮੇਲੇ ਸੰਬੰਧੀ ਨਿੱਜੀ ਤੌਰ ਤੇ ਸੂਚਿਤ ਕੀਤਾ ਜਾਵੇ। ਤਾਂ ਹੋ ਸਕਦਾ ਤੁਹਾਡੇ ਡੀ ਡੀ ਓ ਵੀ ਤੁਹਾਨੂੰ ਸੂਚਿਤ ਕਰਨ, ਆਪਾਂ ਵੀ ਇੱਥੇ ਕਰਤਾ। ਤੇ ਇੰਚਾਰਜ ਸੇਵਾ ਕੇਂਦਰ ਨੂੰ ਵੀ ਬੇਨਤੀ ਕੀਤੀ ਹੈ ਪੈਨਸ਼ਨਰ ਦੀ ਮਦਦ ਕੀਤੀ ਜਾਵੇ।
ਤੇ ਬਾਕੀ ਬੈਂਕ, ਜਿਵੇਂ ਤੁਹਾਨੂੰ ਲੈਟਰ 'ਚ ਦੱਸਿਆ ਸੀ, ਬੈਂਕ ਦੇ ਮੈਨੇਜਰ ਨੂੰ ਵੀ ਲਿਖਿਆ ਇਹਨਾਂ ਨੇ ਕਿ ਆਪਦਾ ਲੈਪਟਾਪ ਜਾਂ ਡਿਵਾਈਸ ਨਾਲ ਲੈ ਕੇ ਆਂਦੇ ਜਾਣ। ਟਾਈਮਿੰਗ ਆਪਾਂ ਨਹੀਂ ਸੀ ਪਹਿਲਾਂ ਬੋਲੇ, ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ। ਸਵੇਰੇ ਨੌਂ ਵਜੇ ਸ਼ੁਰੂ ਹੋ ਜਾਣਾ ਮੇਲਾ, ਸ਼ਾਮ ਨੂੰ ਪੰਜ ਵਜੇ ਤੱਕ ਇਹ ਚੱਲਣਾ, ਤਿੰਨ ਦਿਨ ਲਈ ਹੈਗਾ ਗਾ। ਸੋ ਉਮੀਦ ਹੈ ਵੀ ਵੱਧ ਤੋਂ ਵੱਧ ਵੀਡੀਓ ਤੁਸੀਂ ਦੇਖੋਗੇ ਤੇ ਜਿਹੜੇ ਵੀ ਲੋੜਵੰਦ ਨੇ, ਕਈ ਵਾਰੀ ਕੀ ਹੁੰਦਾ, ਮੁਲਾਜ਼ਮਾਂ ਜਿਹੜੇ ਵੀਡੀਓ ਦੇਖਦੇ ਨੇ ਜਾਂ ਹੋਰ ਵੀ ਵੀਡੀਓ ਦੇਖਦੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਇਹਦੇ ਨਾਲ ਸੰਬੰਧਿਤ ਹੁੰਦੇ ਨੇ, ਤਾਂ ਉਹਨਾਂ ਤੱਕ ਇਹ ਵੀਡੀਓ ਆਪਣੀ ਜ਼ਰੂਰ ਪਹੁੰਚਾ ਦਿਓ। ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤਾਂ ਜੋ ਜਿਹੜੀ ਵੀ ਇਨਫੋਰਮੇਸ਼ਨ ਆਪਾਂ ਦਿੰਨੇ ਆ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਤੁਸੀਂ ਵੱਧ ਤੋਂ ਵੱਧ ਜਿਹੜੀਆਂ ਵੀ ਸਹੂਲਤਾਂ ਮਿਲ ਰਹੀਆਂ ਨੇ ਉਹਨਾਂ ਦਾ ਲਾਭ ਲੈ ਸਕੋ ਤੇ ਕੋਈ ਵੀ ਨਵੀਂ ਜਾਣਕਾਰੀ ਹੁੰਦੀ ਹੈ ਤੁਰੰਤ ਸਾਨੂੰ ਮਿਲਦੀ ਰਹੇ। ਧੰਨਵਾਦ, thank you.